ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। Kangana Ranaut ਨੇ ਪਿਛਲੇ ਦਿਨਾਂ ਦੇ ਵਿੱਚ ਇੱਕ ਬਿਆਨ ਦਿੱਤਾ ਸੀ ਕਿਸਾਨ ਅਤੇ ਕਿਸਾਨੀ ਅੰਦੋਲਨ ਨੂੰ ਲੈ ਕੇ। ਉਹਨਾਂ ਨੇ ਕਿਹਾ ਕਿ ਜਿਹੜਾ ਕਿਸਾਨੀ ਅੰਦੋਲਨ ਹੋਇਆ ਹੈ, ਉਸ ਦੇ ਵਿੱਚ ਰੇਪ ਹੋਏ ਨੇ, ਯਾਨੀ ਕਿ ਬਲਾਤਕਾਰ ਹੋਏ ਨੇ, ਦੰਗੇ ਹੋਏ ਨੇ, ਕਤਲ ਹੋਏ ਨੇ। ਉਹਨਾਂ ਨੇ ਕਿਹਾ ਕਿ ਜੇਕਰ ਭਾਰਤੀ ਜਨਤਾ ਪਾਰਟੀ ਉਹ ਕਾਨੂੰਨ ਵਾਪਸ ਨਾ ਲੈਂਦੀ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਪੰਜਾਬ ਦੇ ਹਾਲਾਤ ਨੇ, ਉਹ ਬੰਗਲਾਦੇਸ਼ ਵਰਗੇ ਹੋ ਜਾਣੇ ਸੀ। ਇਸ ਕਰਕੇ ਮਜਬੂਰ ਹੋ ਕੇ ਭਾਰਤੀ ਜਨਤਾ ਪਾਰਟੀ ਨੂੰ ਕਾਨੂੰਨ ਵਾਪਸ ਲੈਣੇ ਪਏ। Kangana Ranaut ਇੱਕ ਫਿਲਮੀ ਅਦਾਕਾਰਾ ਵੀ ਹੈ। ਉਸ ਤੋਂ ਬਾਅਦ ਨਵੀਂ ਸਾਂਸਦ ਬਣੀ ਹੈ 2024 ਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਹਿਮਾਚਲ ਮੰਡੀ ਤੋਂ, ਲੇਕਿਨ ਆਪਣੀ ਸ਼ਬਦਾਵਲੀ ਤੇ ਉਹ ਕੰਟਰੋਲ ਨਹੀਂ ਕਰਦੀ। ਉਹ ਅਜਿਹੇ ਸ਼ਬਦ ਬੋਲਦੀ ਹੈ ਜਿਸ ਦੇ ਨਾਲ ਪੂਰਾ ਭਾਰਤ ਬਦਨਾਮ ਹੁੰਦਾ ਹੈ। ਉਸ ਦੀ ਐਜੂਕੇਸ਼ਨ ਬਾਰੇ ਅਸੀਂ ਨਹੀਂ ਜਾਵਾਂਗੇ, ਉਸ ਦੀ ਸਿੱਖਿਆ ਬਾਰੇ ਨਹੀਂ ਜਾਵਾਂਗੇ ਕਿ ਉਹ ਕਿੰਨੀ ਕੁ ਐਜੂਕੇਟਡ ਹੈ, ਉਹਦੀ ਸਿਖਲਾਈ ਕੀ ਹੈ, ਉਹਦੀ ਪੜ੍ਹਾਈ ਕੀ ਹੈ। ਲੇਕਿਨ ਇਸ ਤਰ੍ਹਾਂ ਦੀਆਂ ਬੇਤੁਕੀਆਂ ਜਾਂ ਬਚਕਾਨਾ ਗੱਲਾਂ ਕਰਨਾ ਇੱਕ ਸਾਂਸਦ ਨੂੰ, ਇੱਕ ਫਿਲਮੀ ਅਦਾਕਾਰਾ ਨੂੰ ਸ਼ੋਭਾ ਨਹੀਂ ਦਿੰਦਾ। ਕਿਸਾਨਾਂ ਨੂੰ ਮਰਡਰਰ ਕਹਿ ਦੇਣਾ, ਰੇਪਿਸਟ ਕਹਿ ਦੇਣਾ, ਐਥਿਸਟ ਕਹਿ ਦੇਣਾ, ਇਸ ਤਰ੍ਹਾਂ ਦੀਆਂ ਗੱਲਾਂ ਕਰਕੇ ਕੀ ਕਰਨਾ ਚਾਹੁੰਦੀ ਹੈ? ਦੂਸਰੇ ਪਾਸੇ Kangana Ranaut ਦੀ ਗੱਲ ਕਰੀਏ, ਕਦੇ ਉਹ ਪੰਜਾਬ ਦੇ ਕਿਸਾਨਾਂ ਨੂੰ ਉਗਰਵਾਦੀ ਕਹਿ ਦਿੰਦੀ ਹੈ, ਟੈਰਰਿਸਟ ਕਹਿ ਦਿੰਦੀ ਹੈ। ਹੁਣ ਜਿਹੜੀ ਫਿਲਮ ਆਈ ਹੈ ਨਵੀਂ Kangana Ranaut ਦੀ ਐਮਰਜੈਂਸੀ, ਐਮਰਜੈਂਸੀ ਦੇ ਵਿੱਚ ਉਹਨਾਂ ਨੇ ਪੰਜਾਬ ਦੇ ਸਿੱਖਾਂ ਨੂੰ ਟੈਰਰਿਸਟ ਯਾਨੀ ਕਿ ਅੱਤਵਾਦ ਵਜੋਂ ਦਿਖਾਇਆ ਹੈ। ਖਾਲਿਸਤਾਨ ਦੀ ਮੰਗ ਕੀਤੀ ਹੈ, ਕਾਂਗਰਸ ਪਾਰਟੀ ਦੀ ਜਿਹੜੀ ਹੈ ਸਪੋਰਟ ਕਰਨ ਦੀ ਗੱਲ ਕੀਤੀ ਕਿ ਸਾਨੂੰ ਖਾਲਿਸਤਾਨ ਬਣਾ ਦਿਓ, ਅਸੀਂ ਤੁਹਾਡੀ ਸਰਕਾਰ ਬਣਾ ਦਿਆਂਗੇ। ਅਜਿਹੇ ਟ੍ਰੇਲਰ ਜਿਹੜੇ ਨੇ ਉਹ ਸੋਸ਼ਲ ਮੀਡੀਆ ਤੇ ਇਹਨਾਂ ਦਿਨਾਂ ਦੇ ਵਿੱਚ ਕਾਫੀ ਟਰੋਲ ਹੋ ਰਹੇ ਨੇ, ਜਿਹੜੀ ਫਿਲਮ ਆਈ ਹੈ। ਹੁਣ ਦੂਸਰੇ ਪਾਸੇ ਵਿਧਾਨ ਸਭਾ ਦੀਆਂ ਚੋਣਾਂ ਹੋ ਰਹੀਆਂ ਨੇ ਹਰਿਆਣੇ ਦੇ ਵਿੱਚ ਅਤੇ ਜੰਮੂ ਕਸ਼ਮੀਰ ਦੇ ਵਿੱਚ। ਬਾਕੀ ਹਾਲੇ ਦੋ ਰਾਜ ਮਹਾਰਾਸ਼ਟਰ ਅਤੇ ਝਾਰਖੰਡ ਵਿੱਚ ਪੈਂਡਿੰਗ ਪਈਆਂ ਨੇ ਚੋਣਾਂ, ਉੱਥੇ ਵੀ ਵਿਧਾਨ ਸਭਾ ਦੀਆਂ ਚੋਣਾਂ ਹੋਣੀਆਂ ਨੇ ਹੋਰ ਇੱਕ ਅੱਧੇ ਮਹੀਨੇ ਦੇ ਲਈ। ਲੇਕਿਨ ਜੇ ਗੱਲ ਕਰੀਏ Kangana Ranaut ਦੀ, Kangana Ranaut ਅਜਿਹੀ ਬਿਆਨਬਾਜ਼ੀ ਕਰਕੇ ਕੀ ਦੱਸਣਾ ਚਾਹੁੰਦੀ ਹੈ? ਕੀ ਉਹ ਆਪਣੀ ਮੰਦਬੁੱਧੀ ਦਾ ਜਿਹੜਾ ਹੈ ਵੇਰਵਾ ਦੇਣਾ ਚਾਹੁੰਦੀ ਹੈ, ਜੱਗ ਜ਼ਾਹਿਰ ਕਰਨਾ ਚਾਹੁੰਦੀ ਕਿ ਮੈਂ ਮੰਦਬੁੱਧੀ ਹਾਂ? ਕਦੇ ਕਹਿੰਦੀ ਹੈ ਆਜ਼ਾਦੀ ਤਾਂ ਅੱਜ ਤੋਂ 10 ਸਾਲ ਪਹਿਲਾਂ ਮਿਲੀ ਹੈ, ਜਦੋਂ ਭਾਰਤ ਦੇ ਵਿੱਚ ਨਰਿੰਦਰ ਮੋਦੀ ਯਾਨੀ ਕਿ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆਈ ਹੈ। It means ਪਹਿਲਾਂ ਅਸੀਂ ਗੁਲਾਮ ਸੀ।
ਇਸ ਤਰ੍ਹਾਂ ਦੀਆਂ ਭੱਦੀਆਂ ਟਿੱਪਣੀਆਂ ਦੇਣੀਆਂ, ਬੇਬੁਨਿਆਦ ਗੱਲਾਂ ਕਰਨੀਆਂ ਸ਼ੋਭਾ ਨਹੀਂ ਦਿੰਦਾ। ਇਸ ਤੋਂ ਥੱਕ ਹਾਰ ਕੇ ਭਾਰਤੀ ਜਨਤਾ ਪਾਰਟੀ ਨੇ ਝਟਕਾ ਦੇ ਦਿੱਤਾ ਹੈ Kangana Ranaut ਨੂੰ। Kangana Ranaut ਨੂੰ ਜਿਹੜੇ ਨੇ ਚਿੱਠੀ ਲਿਖ ਦਿੱਤੀ ਹੈ, ਉਹ ਸੋਸ਼ਲ ਮੀਡੀਆ ਤੇ ਕਾਫੀ ਟਰੋਲ ਕੀਤੀ ਜਾ ਰਹੀ ਹੈ, ਜਿੱਥੇ ਉਹਨਾਂ ਨੇ ਲਿਖ ਦਿੱਤਾ ਹੈ ਕਿ Kangana Ranaut ਦੀ ਇਸ ਸ਼ਬਦਾਵਲੀ ਨਾਲ, ਜਿਹੜੀ ਉਹਨੇ ਕਿਸਾਨਾਂ ਅਤੇ ਕਿਸਾਨੀ ਅੰਦੋਲਨ ਦੇ ਵਿੱਚ ਜਿਹੜੇ ਪ੍ਰੋਟੈਸਟ ਕਰ ਰਹੇ ਸੀ ਕਿਸਾਨ ਭੈਣਾਂ ਤੇ ਭਰਾ, ਉਹਨਾਂ ਬਾਰੇ ਕੀਤੀ ਹੈ ਕਿ ਇਹ ਰੇਪਿਸਟ ਨੇ, ਇਹ ਬਲਾਤਕਾਰੀ ਨੇ, ਇਹ ਕਤਲ ਕਰਦੇ ਰਹੇ ਨੇ। ਇਸ ਤਰ੍ਹਾਂ ਦੀਆਂ ਜਿਹੜੀ ਸ਼ਬਦਾਵਲੀ ਵਰਤੀ ਹੈ, ਉਸ ਦੇ ਨਾਲ ਭਾਰਤੀ ਜਨਤਾ ਪਾਰਟੀ ਦਾ ਕੋਈ ਲੈਣਾ ਦੇਣਾ ਨਹੀਂ। ਭਾਰਤੀ ਜਨਤਾ ਪਾਰਟੀ ਇਸ ਤਰ੍ਹਾਂ ਦੇ ਇਲਜ਼ਾਮ ਨਾ ਤੇ ਕਿਸਾਨਾਂ ਤੇ ਲਗਾਏ ਨੇ ਤੇ ਨਾ ਆਉਣ ਵਾਲੇ ਦਿਨਾਂ ਦੇ ਵਿੱਚ ਲਗਾਵੇਗੀ। ਇਹ ਗੱਲ ਕਹਿ ਕੇ ਪੱਲਾ ਝਾੜ ਦਿੱਤਾ ਹੈ ਭਾਰਤੀ ਜਨਤਾ ਪਾਰਟੀ ਨੇ। ਦੂਸਰੇ ਪਾਸੇ ਭਾਰਤੀ ਜਨਤਾ ਪਾਰਟੀ ਨੇ ਇਹ ਵੀ ਗੱਲ ਕੀਤੀ ਹੈ ਕਿ Kangana Ranaut ਨੂੰ ਇਹਨਾਂ ਆਪਣੀਆਂ ਬੇਬੁਨਿਆਦ ਗੱਲਾਂ ਤੋਂ, ਆਪਣੀਆਂ ਭੱਦੀਆਂ ਸ਼ਬਦਾਵਲੀਆਂ ਤੋਂ ਬਾਜ਼ ਅੜ ਜਾਣਾ ਚਾਹੀਦਾ ਹੈ, ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਕਾਨੂੰਨੀ ਕਾਰਵਾਈ ਜਿਹੜੀ ਹੈ, ਲਾਅ ਵਾਲੀ ਕਾਰਵਾਈ ਜਿਹੜੀ ਹੈ, ਉਹ ਭਾਰਤੀ ਜਨਤਾ ਪਾਰਟੀ ਵੱਲੋਂ ਕੀਤੀ ਜਾਵੇਗੀ। ਨਵੀਂ ਬਣੀ ਸਾਂਸਦ ਭਾਰਤੀ ਜਨਤਾ ਪਾਰਟੀ ਦੀ Kangana Ranaut ਦੇ ਖਿਲਾਫ ਇਹ ਚਿੱਠੀ ਲਿਖ ਦਿੱਤੀ ਗਈ ਹੈ। ਉਸ ਲੈਟਰ ਨੂੰ ਜਿਹੜਾ ਹੈ ਸੋਸ਼ਲ ਮੀਡੀਆ ਤੇ ਕਾਫੀ ਟਰੋਲ ਵੀ ਕੀਤਾ ਜਾ ਰਿਹਾ ਹੈ। ਯਾਨੀ ਕਿ ਸ਼ਬਦਾਂ ਦੀ ਜਿਹੜੀ ਮਰਿਆਦਾ ਹੈ, ਜਿਹੜਾ ਕੰਟਰੋਲ ਕਰਨਾ ਹੈ, ਚਾਹੇ ਉਹ ਸਾਂਸਦ ਹੈ, ਚਾਹੇ ਉਹ ਵਿਧਾਇਕ ਹੈ, ਚਾਹੇ ਕੋਈ ਫਿਲਮੀ ਅਦਾਕਾਰ ਹੈ, ਉਸ ਨੂੰ ਕੰਟਰੋਲ ਕਰਨਾ ਚਾਹੀਦਾ ਹੈ ਤਾਂ ਕਿ ਸਮਾਜ ਦੇ ਵਿੱਚ ਤਣਾਅ ਨਾ ਪੈਦਾ ਹੋਵੇ। ਇਸ ਨੂੰ ਲੈ ਕੇ ਹੁਣ ਭਾਰਤੀ ਜਨਤਾ ਪਾਰਟੀ ਨੇ ਸਖਤ ਚੇਤਾਵਨੀ ਦੇ ਦਿੱਤੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ Kangana Ranaut ਆਪਣੀਆਂ ਆਦਤਾਂ ਤੋਂ, ਆਪਣੀ ਸ਼ਬਦਾਵਲੀ ਤੋਂ ਬਾਜ਼ ਨਹੀਂ ਆਉਂਦੀ, ਤਾਂ ਕਾਨੂੰਨੀ ਕਾਰਵਾਈ ਇੱਕ ਤਾਂ ਜਿਹੜੀ ਲਾਅ ਦੇ ਹਿਸਾਬ ਨਾਲ ਬਣਦੀ ਹੈ, ਦੂਸਰੀ ਜਿਹੜੀ ਭਾਰਤੀ ਜਨਤਾ ਪਾਰਟੀ ਦਾ ਲਾਅ ਹੈ, ਉਹਦੇ ਹਿਸਾਬ ਦੇ ਨਾਲ ਉਸ ਨੂੰ ਮੁਅੱਤਲ ਜਾਂ ਸਸਪੈਂਡ ਵੀ ਕੀਤਾ ਜਾ ਸਕਦਾ ਹੈ ਨਵੀਂ ਬਣੀ ਸਾਂਸਦ Kangana Ranaut ਨੂੰ।